ਵੇ ਭਜਨਿਆ, ਕਿੱਥੋਂ ਆਇਆ?
ਬਸ ਤੂੰ ਪੁੱਛਿਆ ਕਰ ਕਿੱਥੋਂ ਆਇਆ ਮੈਂ, ਕਿਤੇ ਹੁਣ ਚੰਗੇ ਕੰਮ ਤਾਂ ਉਹੀ ਪਿੰਡ ਦੀ ਬਗਾਰ।
ਕੀ ਗੱਲ ਹੋ ਗਈ?
ਉਹ ਬੱਗੂ ਮਰਾਸੀ ਤੈਨੂੰ ਪਤਾ ਮਰ ਗਿਆ ਸੀ, ਉਹਦੀ ਕਬਰ ਪੱਟਣ ਨਾ ਕੋਈ ਵੀ ਜਾਵੇ।
ਆਹੋ ਵੇ, ਗਰੀਬਾਂ ਦੇ ਕਿਹਨੇ ਖੜਨਾ।
ਤਕੜੇ ਦੇ ਤਾਂ ਸਾਰਾ ਪਿੰਡ ਇਕੱਠਾ ਹੋ ਜਾਂਦਾ।
ਹੋਰ?
ਉਹ ਸਾਂਤੀਏ ਪੰਗਾ ਖੜਾ ਹੋ ਗਿਆ।
ਕੀ ਗੱਲ ਹੋਈ?
ਮੈਂ ਨਸ਼ਾ ਕਰਕੇ ਕਬਰ ਪੱਟਣ ਚਲਿਆ ਗਿਆ, ਮੈਂ ਨਸ਼ੇ 'ਚ ਇੰਨੀ ਕਬਰ ਡੂੰਘੀ ਪੱਟ ਲਈ, ਬਾਅਦ 'ਚ ਵਿੱਚੋਂ ਮੈਥੋਂ ਨਿਕਲਿਆ ਨਾ ਜਾਵੇ।
ਨੀ ਮੈਂ ਮਰ ਜਾਂ, ਫੇਰ?
ਮੈਨੂੰ ਤਾਂ ਰਾਤ ਪੈ ਗਈ।
ਹਾਏ ਹਾਏ, ਨਾ ਫੇਰ ਕੀ ਹੋਇਆ?
ਉਹ ਤਾਂ ਜਾਗਰ ਅਮਲੀ ਕਿਤੇ ਕੁਦਰਤੀ ਕੱਸੀ ਦਾ ਪਾਣੀ ਲਾ ਕੇ ਤੁਰਿਆ ਆਉਂਦਾ ਸੀ।
ਅੱਛਾ।
ਉਹਨੇ ਸੋਚਿਆ ਵੀ ਕਬਰਾਂ 'ਚੋਂ ਆਵਾਜ਼ ਕਿਹਦੀ ਆਉਂਦੀ ਹੈ।
ਨਾ ਫੇਰ?
ਹੈਂ, ਮੈਂ ਉੱਤੇ ਮਾਰਾਂ ਚਾਂਗਾ, ਮੈਨੂੰ ਕੱਢੋ, ਮੈਨੂੰ ਬਚਾਓ, ਮੈਨੂੰ ਠੰਡ ਲੱਗਦੀ।
ਨਾ ਫੇਰ ਕੱਢਤਾ?
ਕੱਢ ਉਹਨੇ ਸਵਾਹ ਦਿੱਤਾ ਸਾਂਤੀ, ਉਹ ਤਾਂ ਮੇਰੇ ਤੇ ਮਿੱਟੀ ਪਾਉਣ ਲੱਗ ਗਿਆ।
ਕਿਉਂ?
ਹਾਂ, ਕਹਿੰਦਾ ਠੰਡ ਤਾਂ ਤੈਨੂੰ ਲੱਗਣੀ ਆ ਜਦ ਤੈਨੂੰ ਦੱਬਣ ਵਾਲੇ ਤੇਰੇ ਤੇ ਮਿੱਟੀ ਪਾਉਣੀ ਭੁੱਲ ਗਏ।
ਫੇਰ?
ਕੀ ਕੀ ਸੰਤੀਏ, ਮੈਂ ਉਹਨੂੰ ਕਿਹਾ, ਮੈਂ ਕਿਹਾ ਜਾਗਰਾ ਅਕਲ ਨੂੰ ਹੱਥ ਮਾਰੋ, ਮੈਂ ਭਜਨਾ ਅਮਲੀ ਆਂ, ਭਜਨਾ ਅਮਲੀ।
ਅੱਛਾ।
ਕਹਿੰਦਾ ਅੱਛਾ ਅੱਛਾ। ਮੈਂ ਕਿਹਾ ਮੈਨੂੰ ਬਾਹਰ ਕੱਢ।
ਹਾਂ।
ਤੇ ਮੈਨੂੰ ਹੱਥ ਫੜ ਕੇ ਬਾਹਰ ਕੱਢਣ ਲੱਗਾ ਸੰਤੀਏ, ਦਾੜ ਦੇਣੇ ਉਹ ਵੀ ਕਬਰ ਚ ਆ ਡਿੱਗਿਆ।
ਹਾਏ ਹਾਏ, ਫੇਰ?
ਆਨੇ ਆਨੇ ਵਾਲੀ ਜਗ੍ਹਾ ਬਹਿ ਗਿਆ।
ਅੱਛਾ।
ਇਹ ਮੈਂ ਕਿਹਾ ਐਂ ਹਾਂ ਕਰ, ਹੁਣ ਤੂੰ ਘੋੜੀ ਬਣ।
ਫੇਰ?
ਤੇ ਮੈਂ ਉਹਨੂੰ ਘੋੜੀ ਬਣਾ ਕੇ ਸੰਤੀ ਮੈਂ ਉੱਪਰ ਨਿਕਲਿਆ।
ਚੰਗਾ ਹੋਇਆ।
ਫੇਰ ਮੈਨੂੰ ਕਹਿੰਦਾ ਮੈਨੂੰ ਬਾਹਰ ਕੱਢ।
ਹਾਂ।
ਉਹ ਮੈਂ ਕਿਹਾ ਬਈ ਜਾਗਰਾ, ਕਿੰਨੀ ਕੁ ਉਮਰ ਤੇਰੀ ਹੋ ਗਈ? ਕਹਿੰਦਾ ਭਜਨਿਆ ਬਸ ਹੁਣ ਤਾਂ ਮਹੀਨਾ 2 ਮਹੀਨੇ ਦੇ ਮਹਿਮਾਨ ਆ, ਕਹਿੰਦਾ ਬਸ ਗੰਗਾ ਫੁੱਲ ਪੈਣ ਵਾਲੀ ਹੈ।
ਅੱਛਾ।
ਉਹ ਮੈਂ ਕਿਹਾ ਭਾਈ ਬਾਹਰ ਨਿਕਲ ਕੇ ਤੈਂ ਕਿਹੜਾ ਪੇਪਰ ਦੇਣੇ ਆ, ਮਹੀਨੇ 2 ਮਹੀਨੇ ਬਾਅਦ ਵੀ ਆਉਣਾ ਹੀ ਆ, ਹੁਣ ਤੂੰ ਇੱਥੇ ਹੀ ਰਹਿ।